ਵੈਰਾਗ ਦਾ ਅਭਿਆਸ। ਇਸ ਮਨ ਨੂੰ ਵਿਚਾਰ ਨਾਲ ਸਮਝ ਦੇਂਦੇ ਰਹਿਣਾ ਕਿ ਜਿਤਨੀ ਕੀ ਲੋੜ ਮੇਰੇ ਸਰੀਰ ਨੂੰ ਪਦਾਰਥਾਂ ਦੀ ਹੈ, ਸਾਈਂ ਨੇ ਦਿੱਤੇ ਹੋਏ ਹਨ। ਵਾਧੂ ਪਦਾਰਥਾਂ ਵੱਲ ਸੁਭਾਅ ਵਸ ਹੋ ਕੇ ਭੱਜਦੇ ਰਹਿਣਾ, ਤ੍ਰਿਸ਼ਨਾ ਤੇ ਵਾਸ਼ਨਾ ਵਿੱਚ ਉੱਡਦੇ ਰਹਿਣਾ, ਆਪਣੀਆਂ ਤਾਕਤਾਂ ਨੂੰ ਜ਼ਾਇਲ ਕਰਦੇ ਰਹਿਣਾ ਹੈ, ਪੱਲੇ ਕੁਝ ਨਹੀਂ ਬਚਦਾ। ਸੁਰਤ ਨੂੰ ਹਾਂਡ ਹੁੰਦੀ ਹੈ, ਥਕਾਨ ਪੱਲੇ ਪੈਂਦੀ ਹੈ। ਤਾਂ ਤੇ ਤ੍ਰਿਸ਼ਨਾ ਦੇ ਮਗਰ ਉੱਡਣਾ ਛੱਡੋ। ਫਿਰ ਪ੍ਰਯਤਨ ਨਾਲ ਜੋੜੇ ਲੱਭੇ ਪਦਾਰਥ ਸਾਰੇ ਅੰਤ ਛੱਡਣੇ ਪੈਂਦੇ ਹਨ, ਨਾਲ ਨਹੀਂ ਜਾਂਦੇ। ਨਾਲ ਨਾ ਜਾਣ ਵਾਲੇ ਦੇ ਮਗਰ ਨਾ ਧਾ ਤੇ ਨਾਲ ਜਾਣ ਵਾਲੇ ਦੇ ਮਗਰ ਪਿਆ ਰਹੋ। ਨਾਲ ਜਾਣ ਵਾਲਾ ਹੈ ਪਰਮੇਸ਼ਰ ਜੀ ਦਾ ਨਾਮ। ਸੋ ਭੌਂ ਝੌਂ ਕੇ ਇਸ ਤੇ ਆ ਕੇ ਟਿਕ। ਇਸ ਤਰ੍ਹਾਂ ਦੇ ਵਿਚਾਰ ਵੈਰਾਗ ਵਿੱਚ ਸਹਾਇਤਾ ਹੁੰਦੇ ਹਨ। ਜਦੋਂ ਇਹਨਾਂ ਯਤਨਾਂ ਨਾਲ ਮਨ ਆਪੇ ਵਿੱਚ ਇਕੱਠਾ ਹੁੰਦਾ ਹੁੰਦਾ ਸਾਈਂ ਤੇ ਟਿਕਦਾ ਹੈ ਤਾਂ ਸੁਖੀ ਹੁੰਦਾ ਹੈ। ਕੀ ਆਪ ਚਾਹੁੰਦੇ ਹੋ ਕਿ ਉਸ ਮਾਰਗ ਪਰ ਕਦਮ ਧਰੋ ਜਿਸ ਦੀ ਮਹਿਮਾ ਹੈ ਕਿ ਪਰਮਾਨੰਦ ਪ੍ਰਦਾਨ ਕਰੇ? ਤਦ ਉਹ ਸਾਰਾ ਕੁਝ ਜੋ ਉਸ ਰਸਤੇ ਦਾ ਰੋਕੂ ਹੋਵੇਗਾ ਔਰ ਚਿੱਤ ਨੂੰ ਪਿਆਰਾ ਹੋਵੇਗਾ, ਚਿੱਤ ਨੂੰ ਛੱਡਣਾ ਪਵੇਗਾ। ਮਸਲਨ ਅੰਮ੍ਰਿਤ ਵੇਲੇ ਦੀ ਨੀਂਦ, ਸੰਝ ਵੇਲੇ ਦੀ ਗੱਪ ਛੜੱਪ, ਸੰਸਾਰ ਨੂੰ ਸੁੱਖ ਜਾਣਨਾ, ਆਪਣੇ ਅਜੋਗ ਆਰਾਮ ਰਸ ਤੇ ਖਾਹਿਸ਼ਾਂ। ਪਿਆਰੇ ਨਾਲ ਪਿਆਰ ਪੈ ਜਾਣਾ, ਇਹ ਸਿੱਖੀ ਹੈ। ਸੁਰਤ ਸ਼ਬਦ ਇੱਕ ਇਸ ਪਿਆਰ ਦਾ ਵਸੀਲਾ ਹੈ। ਬੇਨਤੀ ਹੈ ਕਿ ਸਤਸੰਗ ਕਰਿਆ ਕਰੋ। ਕਰਨੀ ਵਾਲੇ ਦੀ ਸੋਹਬਤ ਬਿਨਾਂ ਠੰਡ ਕਠਨ ਪੈਂਦੀ ਹੈ।